ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Preetpal kaur jawandha boutique channel ਤੇ ਤੁਹਾਡਾ ਸਵਾਗਤ ਹੈ। ਤੇ ਅੱਜ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ ਜੀ ਤੀਜੇ ਦਿਨ ਦੀ ਵੀਡੀਓ। ਤੇ ਅੱਜ ਕਾਫੀ ਜ਼ਿਆਦਾ ਮੀਂਹ ਪੈ ਗਿਆ ਨਾ, ਤੇ ਬਹੁਤ ਜ਼ਿਆਦਾ ਹੀ ਮੀਂਹ ਪਿਆ ਅੱਜ ਤਾਂ। ਰਾਤ ਦਾ ਨਹੀਂ, ਸਵੇਰੇ ਚਾਰ ਵਜੇ ਪੈਣ ਲੱਗਿਆ ਸੀਗਾ ਤੇ ਸਾਰਾ ਦਿਨ ਮੀਂਹ ਪਈ ਗਿਆ ਹੈਗਾ। ਤੇ ਹੁਣ ਵੀ ਬੱਦਲ ਐਨ ਗੜਗੜ ਕਰਦਾ ਰਿਹਾ ਹੈਗਾ ਤੇ ਹੁਣ ਵੀ ਥੋੜ੍ਹੀ ਥੋੜ੍ਹੀਆਂ ਕਣੀਆਂ ਪੈਣ ਲੱਗ ਰਹੀਆਂ ਨੇਗੀਆਂ। ਤੇ ਹੁਣ ਜਿਹੜਾ ਟਾਈਮ ਸੀਗਾ ਸਾਢੇ ਛੇ ਹੋ ਚੁੱਕੇ ਨੇਗੇ। ਤੇ ਅੱਜ ਆਪਾਂ ਜਾਵਾਂਗੇ ਜੀ ਲੰਗਰ ਦੀ ਸੇਵਾ 'ਤੇ। ਤੇ ਮੈਂ ਤਿਆਰ ਹੋ ਗਈ ਸੀਗੀ, ਨਹਾ ਕੇ ਰੈਡੀ ਹੋ ਗਈ ਸੀਗੀ ਤੇ ਆਪਾਂ ਚੱਲਾਂਗੇ ਜੀ। ਚਲੋ ਦੇਖਦੇ ਆਂਗੇ, ਜੇ ਤਾਂ ਸ਼ਾਮ ਦਾ ਟਾਈਮ ਲੱਗਿਆ ਤਾਂ ਸ਼ਾਮ ਨੂੰ ਚੱਲਾਂਗੇ, ਜੇ ਦਿਨੇ ਮੀਂਹ ਹਟ ਗਿਆ ਤਾਂ ਦਿਨੇ, ਨਹੀਂ ਫਿਰ ਆਪਾਂ ਸ਼ਾਮ ਨੂੰ ਚੱਲਾਂਗੇ ਤੇ ਆਪਾਂ ਤੁਹਾਡੇ ਨਾਲ ਬਲੌਗ ਸ਼ੇਅਰ ਕਰਾਂਗੇ। ਤੇ ਮੈਂ ਉਮੀਦ ਕਰਦੀ ਤੁਹਾਨੂੰ ਅੱਜ ਦਾ ਬਲੌਗ ਬਹੁਤ ਹੀ ਵਧੀਆ ਲੱਗੂਗਾ। ਜੇ ਬਲੌਗ ਵਧੀਆ ਲੱਗਿਆ ਤਾਂ ਤੁਸੀਂ ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਓ। ਤੇ ਜਿਨ੍ਹਾਂ ਨੇ ਹਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਆਪਣੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲੈਣ ਤੇ ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਆ ਕਰਨ ਉਹਨਾਂ ਨੂੰ ਵੀਡੀਓ ਕਿੱਦਾਂ ਦੀ ਲੱਗੀ ਆਪਣੀ। ਤੇ ਚਲੋ ਜੀ, ਹੁਣ ਆਪਾਂ ਦੇਖਦੇ ਆਂਗੇ, ਜੇ ਤਾਂ ਮੀਂਹ ਹਟ ਗਿਆ ਤਾਂ ਫਿਰ ਆਪਾਂ ਚਲੇ ਜਾਵਾਂਗੇ, ਨਹੀਂ ਫਿਰ ਆਪਾਂ ਗੁਰਦੁਆਰਾ ਸਾਹਿਬ ਵਿੱਚ ਜਾਵਾਂਗੇ। ਮੈਨੂੰ ਲੱਗਦਾ ਗਾ ਵੀ ਸ਼ਾਇਦ ਗੁਰਦੁਆਰਾ ਸਾਹਿਬ ਵਿੱਚ ਲੈ ਗਏ ਸਮਾਨ ਸਾਰਾ ਚੱਕ ਕੇ ਲੰਗਰ ਵਾਲਾ, ਤੇ ਸ਼ਾਇਦ ਹੁਣ ਉੱਥੇ ਉੱਥੋਂ ਮੀਨਸ ਸਾਰਾ ਕੁਛ ਬਣਾ ਕੇ ਤੇ ਫਿਰ ਇੱਥੇ ਅੱਡੇ 'ਤੇ ਸ਼ਿਫਟ ਕਰਦੇ ਹੈਗੇ ਬੱਸ ਸਟੈਂਡ 'ਤੇ। ਤੇ ਫਿਰ ਉੱਥੇ, ਕਿਉਂਕਿ ਉੱਥੇ ਤਾਂ ਮੀਂਹ ਪੈ ਰਿਹਾ ਸੀਗਾ, ਜੋ ਟੈਂਟ ਵਗੈਰਾ ਲੱਗੇ ਹੋਏ ਸੀਗੇ ਉਹ ਸਾਰੇ ਗਿੱਲੇ ਹੋ ਗਏ ਸੀਗੇ ਤੇ ਪਾਣੀ ਨਾਲ ਉੱਪਰ ਪਾਣੀ ਖੜ੍ਹ ਜਾਂਦਾ ਗਾ, ਨੀਚੇ ਚੋਣ ਲੱਗ ਜਾਂਦਾ ਗਾ। ਤੇ ਫਿਰ ਉਹ ਸਾਰਾ ਸਮਾਨ ਹੁਣ ਗੁਰਦੁਆਰਾ ਸਾਹਿਬ ਵਿੱਚ ਲੈ ਕੇ ਗਏ ਨੇਗੇ। ਤੇ ਚਲੋ ਜੀ, ਆਪਾਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰ ਦਿਆਂਗੇ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਤੁਸੀਂ ਦੇਖ ਹੀ ਸਕਦੇ ਹੋਗੇ ਤੇ ਬਹੁਤ ਜ਼ਿਆਦਾ ਮੀਂਹ ਪੈ ਗਿਆ ਤੇ ਸੜਕ 'ਤੇ ਗਾਰਾ ਬਹੁਤ ਸੀਗਾ ਤੇ ਤਾਂ ਕਰਕੇ ਸਾਰੇ ਆਲੇ ਦੁਆਲੇ ਗਾਰਾ ਹੀ ਗਾਰਾ ਹੋ ਗਿਆ। ਤੇ ਫਿਰ ਹੁਣ ਸੜਕ ਸਾਫ਼ ਕਰ ਰਹੇ ਨੇਗੇ, ਜੋ ਗਾਰਾ ਸੀਗਾ ਤੇ ਉਹਨਾਂ ਨੂੰ ਸਾਈਡ 'ਤੇ ਕਰ ਰਹੇ ਨੇਗੇ। ਜੋ ਬਾਕੀ ਆਪਣਾ ਸਮਾਨ ਸੀਗਾ ਤੇ ਕੁਛ ਕੁ ਇੱਥੇ ਰਹਿ ਗਿਆ ਗਾ, ਬਾਕੀ ਤਾਂ ਸਾਰਾ ਟਰਾਲੀਆਂ ਨਾਲ ਮੀਨਸ ਗੁਰਦੁਆਰੇ ਲੈ ਕੇ ਚਲੇ ਗਏ ਸੀਗੇ। ਤੇ ਕਿਉਂਕਿ ਹੁਣ ਗੁਰਦੁਆਰਾ ਸਾਹਿਬ ਵਿੱਚ ਉੱਥੇ ਸ਼ਿਫਟ ਕਰ ਲਿਆ ਸਾਰਾ ਸਮਾਨ ਤੇ ਕੁਛ ਕੁ ਰਹਿ ਗਿਆ ਤੇ ਬਾਕੀ ਤਾਂ ਹਜੇ ਮੀਨਸ ਇੱਥੇ ਹੀ ਪਿਆ ਗਾ, ਹਜੇ ਟੈਂਟ ਵਗੈਰਾ ਐਵੇਂ ਰਹਿੰਦੇ, ਕਿਉਂਕਿ ਤਾਂ ਨਹੀਂ ਇੱਥੇ ਰੱਖਿਆ ਕਿਉਂਕਿ ਟੈਂਟ ਗਿੱਲਾ ਹੋਇਆ ਪਿਆ ਸੀ। ਚਲੋ ਜੀ, ਆਪਾਂ ਆ ਗਏ ਸੀਗੇ ਗੁਰਦੁਆਰਾ ਸਾਹਿਬ ਵਿੱਚ। ਅੱਜ ਬਣਾ ਰਹੇ ਨੇ ਜੀ ਆਲੂ ਤੇ ਮੂਲੀਆਂ ਵਾਲੀਆਂ ਰੋਟੀਆਂ ਤੇ ਸਾਰੀਆਂ ਬਣਾ ਕੇ ਫਿਰ ਆਟੋ ਰੱਖਿਆ ਹੋਇਆ ਜੀ ਆਪਣੇ ਇੱਥੇ, ਆਟੋ ਦੇ ਵਿੱਚ ਫਿਰ ਲੈ ਕੇ ਜਾਂਦੇ ਨੇਗੇ ਬੱਸ ਸਟੈਂਡ 'ਤੇ। ਤੇ ਫਿਰ ਕਿਉਂਕਿ ਜੋ ਆਉਂਦੇ ਜਾਂਦੇ ਨੇਗੇ ਰਾਹ ਦੇ ਵਿੱਚ, ਫਿਰ ਉਹਨਾਂ ਨੂੰ ਲੰਗਰ ਵਰਤਾਇਆ ਜਾਂਦਾ ਹੈਗਾ। ਤੇ ਤੁਸੀਂ ਦੇਖ ਸਕਦੇ ਹੋ ਜੀ, ਇਹ ਹੈ ਜੀ ਆਪਣਾ ਗੁਰਦੁਆਰਾ ਸਾਹਿਬ।
ਚਲੋ ਜੀ, ਆਪਾਂ ਆ ਗਏ ਸੀਗੇ ਘਰੇ ਤੇ ਕਾਫੀ ਜ਼ਿਆਦਾ ਅੱਜ ਤਾਂ ਮੀਂਹ ਸਵੇਰ ਦਾ ਹੀ ਪਈ ਜਾ ਰਿਹਾ ਸੀਗਾ ਤੇ ਬੱਦਲ ਵੀ ਬਹੁਤ ਜ਼ਿਆਦਾ ਲਸ਼ਕ ਰਿਹਾ ਹੈਗਾ ਤੇ ਤੁਸੀਂ ਦੇਖ ਸਕਦੇ ਹੋਗੇ ਹੁਣ ਵੀ ਕਾਫੀ ਜ਼ਿਆਦਾ ਮੀਂਹ ਪੈ ਰਿਹਾ ਸੀਗਾ। ਤੇ ਫਿਰ ਆਪਾਂ ਆ ਗਏ ਸੀ ਘਰੇ। ਚਲੋ ਜੀ, ਆਪਾਂ ਆ ਗਏ ਸੀਗੇ ਘਰੇ ਤੇ ਮੈਂ ਉਮੀਦ ਕਰਦੀ ਤੁਹਾਨੂੰ ਅੱਜ ਦਾ ਬਲੌਗ ਬਹੁਤ ਹੀ ਵਧੀਆ ਲੱਗਿਆ ਹੋਊਗਾ। ਜੇ ਬਲੌਗ ਵਧੀਆ ਲੱਗਿਆ ਤਾਂ ਤੁਸੀਂ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ ਤੇ ਜਿਨ੍ਹਾਂ ਨੇ ਹਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਆਪਣੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲੈਣ ਤੇ ਜਿਹੜੇ ਆਪਣੇ ਨਾਲ ਨਵੇਂ ਵਿਊਵਰਸ ਜੁੜੇ ਨੇਗੇ ਤੇ ਉਹ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਤੇ ਤਾਂ ਕਿ ਉਹਨਾਂ ਦੇ ਕੋਲ ਆਪਣੀ ਵੀਡੀਓ ਦਾ ਨੋਟੀਫਿਕੇਸ਼ਨ ਟਾਈਮ ਟੂ ਟਾਈਮ ਪਹੁੰਚਦਾ ਰਿਹਾ ਕਰੇ। ਤੇ ਮੈਂ ਤੁਹਾਡੇ ਨਾਲ ਹਰ ਇੱਕ ਤਰ੍ਹਾਂ ਦੀ ਵੀਡੀਓ ਸ਼ੇਅਰ ਕਰਦੀ ਹੈਗੀ, ਯਾਨੀ ਕਿ ਬਲੌਗਸ ਵੀ ਬਣਾਉਣੀ ਹੈਗੀ ਮੈਂ ਤੇ ਬਾਕੀ ਮੈਂ ਬੁਟੀਕ ਦੀ ਵੀਡੀਓ ਵੀ ਸ਼ੇਅਰ ਕਰਦੀ ਹੁੰਦੀ ਹੈਗੀ ਸੂਟਾਂ ਦੀ। ਤੇ ਮੈਂ ਉਮੀਦ ਕਰਦੀ ਤੁਹਾਨੂੰ ਸਾਰੀਆਂ ਹੀ ਵੀਡੀਓ ਬਹੁਤ ਹੀ ਵਧੀਆ ਲੱਗੀਆਂ ਹੋਣਗੀਆਂ ਤੇ ਆਪਣੀ ਵੀਡੀਓ ਨੂੰ ਅੱਗੇ ਜ਼ਰੂਰ ਸ਼ੇਅਰ ਕਰ ਦਿਆ ਕਰੋ। ਜੇ ਵੀਡੀਓ ਵਧੀਆ ਲੱਗਦੀ ਹੈਗੀ ਤਾਂ ਤੁਸੀਂ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸ ਦਿਆ ਕਰੋ। ਤੇ ਬਾਕੀ ਤੁਸੀਂ ਸਾਰੇ ਜਾਣੇ ਇੱਕ ਕਮੈਂਟ ਕਰ ਦਿਓਗੇ ਵੀ ਤੁਹਾਡੇ ਨਾਲ ਗੁਰਮੀਤ ਮਾਸੀ ਜੀ ਨਹੀਂ ਰਲਦੇ। ਨਹੀਂ ਜੀ, ਉਹ ਬੋਲਦੇ ਵੀ ਨੇ ਸਾਡੇ ਨਾਲ ਤੇ ਉਹ ਜਾਂਦੇ ਵੀ ਨੇਗੇ, ਕਿਉਂਕਿ ਹਜੇ ਉਹਨਾਂ ਨੂੰ ਟਾਈਮ ਨਹੀਂ ਲੱਗਦਾ, ਕਿਉਂਕਿ ਉਹਨਾਂ ਦਾ ਬੁਟੀਕ ਜ਼ਿਆਦਾ, ਬੁਟੀਕ ਵਾਲਾ ਕੰਮ ਜ਼ਿਆਦਾ ਨਾ, ਤਾਂ ਕਰਕੇ ਉਹਨਾਂ ਨੂੰ ਟਾਈਮ ਨਹੀਂ ਲੱਗਦਾ, ਉਹ ਤਾਂਹੀਓ ਸਾਡੇ ਨਾਲ ਜਾਂਦੇ ਨਹੀਂ ਹੈਗੇ। ਤੇ ਫਿਰ ਉਹਨਾਂ ਦਾ ਕੰਮ ਵੀ ਬਹੁਤ ਜ਼ਿਆਦਾ ਹੁੰਦਾ ਗਾ, ਤਾਂ ਕਰਕੇ ਫਿਰ ਉਹ ਘਰੇ ਹੁੰਦੇ ਹੈਗੇ। ਤੇ ਜਦੋਂ ਵੀ ਉਹਨਾਂ ਨੂੰ ਟਾਈਮ ਲੱਗਦਾ ਹੈਗਾ, ਨਹੀਂ ਤਾਂ ਉਹ ਸਾਡੇ ਨਾਲ ਹੁੰਦੇ ਨੇਗੇ। ਤੇ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਜਦੋਂ ਵੀ ਆਪਾਂ ਹੁਣ ਕਿਤੇ ਜਾਵਾਂਗੇ ਜਾਂ ਫਿਰ ਕਦੋਂ ਵੀ ਆਪਾਂ ਹੁਣ ਟਾਈਮ ਲੱਗਿਆ ਤਾਂ ਆਪਾਂ ਤੁਹਾਡੇ ਨਾਲ ਵੀਡੀਓ ਜ਼ਰੂਰ ਸ਼ੇਅਰ ਕਰਾਂਗੇ। ਤੇ ਚਲੋ ਜੀ, ਬਲੌਗ the and ਆਪਾਂ ਇੱਥੇ ਹੀ ਕਰਦੇ ਹਾਂ ਜੀ। ਮਿਲਦੇ ਹਾਂ ਅਗਲੇ ਬਲੌਗ ਦੇ ਨਾਲ। ਸਤਿ ਸ਼੍ਰੀ ਅਕਾਲ।